ਹਾਂਜੀ, welcome ਸਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਵਲੌਗ ਦੀ ਕਰਤੇ ਸਟਾਰਟਿੰਗ, ਸਾਢੇ ਨੌਂ ਦਸ ਵਜੇ ਦਾ ਟਾਈਮ ਹੋ ਗਿਆ ਤੇ ਇੱਧਰ ਬੱਚੇ ਲਿਆਂਦੇ ਸਾਰੇ ਉੱਤੇ। ਅੱਜ ਸਾਰੇ ਵੱਡੇ ਛੋਟੇ ਬੱਚਿਆਂ ਨੂੰ ਧੁੱਪ ਲਵਾਉਣੀ ਆਪਾਂ A to Z। ਜਿੰਨੇ ਗਿੱਜੇ ਆ, ਜਿੰਨੇ ਗਿੱਜਣੋਂ ਰਹਿੰਦੇ ਆ, ਸਾਰੇ ਲਿਆਉਣੇ ਆ ਬੱਚੇ ਅੱਜ ਉੱਤੇ। ਆਹ ਦੇਖ ਲਓ, ਸਿਰ ਤੇ ਬਹਿ ਗਿਆ ਸੀ। ਇੱਥੇ ਇੱਕ ਛਤਰੀ ਹੋਰ ਖੜੀ ਕਰਾਂਗੇ ਅੱਜ। ਅੱਜ ਕਹਿਣ ਦਾ ਭਾਵ ਧੁੱਪ ਹੀ ਲਵਾਉਣੀ ਆ ਬੱਚਿਆਂ ਨੂੰ। ਇਹਨਾਂ ਚੋਂ ਅੱਧੇ ਆਪਾਂ ਛੱਡ ਦੇਣੇ ਆ ਡੋਲੀ ਦੇ ਵਿੱਚ। ਡੋਲੀ ਨੂੰ ਕਰ ਲਈ ਧੁੱਪੇ। ਅੱਜ ਬੱਚੇ ਹੀ ਬੱਚੇ ਕਰ ਦੇਣੇ ਕੋਠੇ ਤੇ। ਇਹਨਾਂ ਨੂੰ ਇਹ ਚ ਛੱਡਦੇ ਆ। ਇਹਨਾਂ ਚੋਂ ਅੱਧੇ ਡੋਲੀ ਵਾਲੇ ਆ, ਅੱਧੇ ਖੁੱਲੇ ਛੱਡਣ ਵਾਲੇ ਆਪਣੇ। ਮਿਕਸ ਵੈਰਾਈਟੀ ਆ। ਜਿਵੇਂ ਆ ਡੋਲੀ ਵਾਲਾ ਬੱਚਾ ਵਾ ਬੰਦ, ਇਹ ਡੋਲੀ ਚ। ਆਹ ਡੋਲੀ ਵਾਲਾ ਬੱਚਾ। ਨੌ ਬੱਚੇ ਜਿਹੜੇ ਆਪਾਂ ਬਾਅਦ ਚ ਬੰਦ ਕੀਤਾ, ਉਹ ਸਾਰੇ ਡੋਲੀ ਚ ਹੀ ਛੱਡਣੇ ਆਪਾਂ। ਆਹ ਪੰਜ ਬੱਚੇ ਤੇ ਛੇਵਾਂ ਬੱਚਾ ਉਹ, ਇਹਨਾਂ ਨੂੰ ਛੱਡਤਾ ਬਾਹਰ, ਇਹਨਾਂ ਨੂੰ ਛੱਡਤਾ ਡੋਲੀ 'ਚ। ਉੱਪਰ ਪਈਆਂ ਅਸਤਵਾਜੀਆਂ, ਇਹਨਾਂ ਦਾ ਕੋਈ ਕੰਮ ਨਹੀਂ ਹਲੇ, ਕਿਉਂਕਿ ਬੱਚੇ ਆਪਾਂ ਉਡਾਉਂਦੇ ਨਹੀਂਗੇ ਹੁਣ। ਅੱਧੇ ਕਰਤੇ ਬੰਦ ਆ, ਨਵੇਂ ਹਲੇ ਉੱਡਣ ਨਹੀਂ ਲੱਗੇ। ਆਹ ਹਲੇ ਪਿੰਜਰੇ ਦੇ ਵਿੱਚ ਹੀ ਆ। ਨਾਲੇ ਮੈਂ ਟਾਕੀ ਖੋਲ ਕੇ ਆਇਆ ਇਹਨਾਂ ਦੀ, ਤਾਂ ਵੀ ਨਹੀਂ ਬਾਹਰ ਆਏ। ਚਲੋ ਏ ਚਲੋ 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 ਚਲੋ। ਇਹ ਸਭ ਤੋਂ ਪਹਿਲਾਂ ਵਾਲੇ ਗਿੱਜੇ ਹੋਏ ਬੱਚੇ ਆ ਜਿਹੜੇ ਉਹ ਆ। ਮੈਂ ਧੁੱਪ ਲਵਾਉਣੀ ਭੁੱਲ ਜਾਂਦਾ ਸੀਗਾ, ਇਹਨਾਂ ਨੂੰ ਲਿਆਂਦਾ ਅੱਜ ਪਹਿਲਾਂ ਉੱਤੇ। ਚਲੋ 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 ਚਲੋ। ਹੋ ਗਿਆ ਸ਼ਾਹ ਅੱਖਾ, ਹੁਣ ਜਾਣ ਲੱਗ ਗਏ। ਚਲੋ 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 ਚਲੋ। ਲਓ ਧੁੱਪ ਦੇ ਨਜ਼ਾਰੇ ਅੱਜ ਤਾਂ। ਦੇਖੋ ਖੁਸ਼ ਹੋ ਕੇ ਬਹਿੰਦੇ ਆ ਪੂਰੇ। ਕਾਲੀ ਗਾਂਤ ਵਾਲਾ ਬੱਚਾ ਕਹਿੰਦਾ ਮਾੜਾ ਜਿਹਾ ਗੇੜਾ ਦੇ ਆਇਆ ਅੱਜ। ਇਹ ਉੱਦੇ ਵੀ ਉੱਡ ਗਿਆ ਸੀਗਾ। ਆ ਰੱਤਾ ਬੱਚਾ ਵੀ ਗਿਆ ਛਤਰੀ ਤੇ। ਬੱਚੇ ਵਧੀਆ ਐਕਟਿਵ ਨੇ ਫੁੱਲ ਆਪਣੇ। ਆਹ ਤਾਂ ਗੇੜਾ ਜਿਹਾ ਦੇ ਕੇ ਆ ਗਿਆ ਛਤਰੀਆਂ ਕੋਲੇ ਵਾਪਸ। ਇੱਥੋਂ ਹਿਲਾ ਦਿੰਦੇ ਆ ਕੋਈ। ਆ ਰੱਤੇ ਉਹ ਗਿਆ ਡੰਡਿਆਂ ਵਾਲਾ, ਵਧੀਆ ਗੇੜੇ ਦੇ ਕੇ ਬਹਿ ਜੂਗਾ ਇਹ। ਆਈਂ ਗਿੱਜਣਾ ਇਹਨਾਂ ਨੇ ਛੇਤੀ। ਕਾਲੀ ਗਾਂਤ ਵਾਲਾ ਨਵਾਂ ਬੱਚਾ। ਆ ਰੱਤਿਆ ਕਿੱਧਰ ਜਾਂਦਾ? ਇਹ ਬਾਹਲੀ ਭੈੜੀ ਆਦਤ ਇਹਨਾਂ ਦੀ ਉੱਪਰ ਆਉਣ ਦੀ, ਇਹ ਵੀ ਆਦਤ ਹਟਾਉਣੀ ਪੈਣੀ ਆ। ਚੱਲ ਓਏ, ਚੱਲ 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 ਚੱਲ। ਲੈ, ਜਾਲ ਤੇ ਬਹਿ ਗਿਆ ਆ ਕੇ। ਦੱਸ, ਇਹ ਆਦਤ ਮਾੜੀ ਆ ਤੁਹਾਡੀ, ਮਾੜੀ। ਗਿਆ, ਆ ਗਿਆ, ਬਹਿ ਗਿਆ ਛਤਰੀ ਤੇ। ਆ ਰੱਤਾ ਜਿਹਾ ਫਿਰਦਾ ਹਲੇ, ਘੁੱਗੀ ਕਹਿੰਦੇ ਹਿੱਚ, ਜਿਹਦਾ ਨਾਂ ਘੁੱਗੀ ਰੱਖਿਆ ਸੀ ਉਹ ਫਿਰਦਾ ਹਲੇ। ਇਹਦਾ ਨਾਂ ਅਸੀਂ ਘੁੱਗੀ ਰੱਖਤਾ। ਚੱਲ ਤੂੰ ਵੀ ਉੱਤੇ ਵਾਲੀ ਛਤਰੀ ਤੇ ਹੀ, ਥੱਲੇ ਨਹੀਂ ਤੂੰ ਲੋਟ ਆਉਣਾ। ਆ ਗਿਆ ਉਹ ਵੀ। ਬਹਿ ਜਾ ਬਹਿ ਜਾ ਬਹਿ ਜਾ ਥੱਲੇ, ਮੈਂ ਬੱਚੇ ਲੈ ਕੇ ਆਉਣੇ ਆ ਹੁਣ। ਆਪ ਵੀ ਬਹਿ ਗਿਆ। ਹੁਣ ਜਿਹੜੇ ਥੱਲੇ ਬੱਚੇ ਰਹਿ ਗਏ ਉਹ ਲੈ ਆਈਏ ਆਪਾਂ, ਇੱਕ ਪਿੰਜਰੇ 'ਚ ਹੀ ਭਰ ਲਿਆਉਣੇ ਆ ਇਹਦੇ ਵਿੱਚ। ਇਹ 'ਚ ਸਾਰੇ ਭਰ ਲਿਆਉਣਾ ਜਿੰਨੇ ਥੱਲੇ ਰਹਿ ਗਏ। ਹੁਣ ਬਾਕੀ ਬੱਚੇ ਵੀ ਲਿਆਂਦੇ ਆਪਾਂ ਖੁੱਡੇ 'ਚੋਂ ਕੱਢ ਕੇ, ਇਹ ਵੀ ਛੱਡਤੇ ਆਪਾਂ। ਜਾਈ ਜਾਂਦੇ ਹੌਲੀ ਹੌਲੀ। ਦੋ ਦਿਨ ਤਾਂ ਚਲੇ ਗਏ ਪਿੰਜਰੇ 'ਚੋਂ, ਸਾਰਿਆਂ ਨੂੰ ਧੁੱਪ ਲਵਾਤੀ ਅੱਜ। ਉਹ ਬੈਠੇ ਉੱਡਣ ਵਾਲੇ ਛੇ ਬੱਚੇ। ਛਤਰੀਆਂ ਆ ਵੀ ਉੱਚੀਆਂ ਕਰਕੇ ਲਾ ਦਾਂਗੇ ਉਹਨਾਂ ਦੇ ਬਰੋਬਰ। ਚਲੋ ਧੁੱਪ ਸੇਖੋ ਜਾ ਕੇ, ਨਿਕਲਦੇ ਕਾਹਦਾ ਨਹੀਂ। ਉਹਦਾ ਬੈਗ ਗੇਰ ਹੀ ਪਾਉਂਦਾ ਰੱਤਾ। ਇੱਕ ਰਹਿ ਗਿਆ। ਚੱਲ ਵੀ ਸਾਰੇ ਬੱਚੇ ਉੱਤੇ ਲਿਆਂਦੇ, ਪਿੰਜਰੇ ਆਪਾਂ ਕਰ ਦੇਣੇ ਇੱਥੇ ਸਾਈਡ ਤੇ। ਸਫਾਈ ਵੀ ਇੱਕ ਨੰਬਰ ਆ ਕੋਠੇ ਦੀ। ਸਾਰੇ ਬੱਚੇ ਧੁੱਪ ਸੇਕਣਗੇ ਅੱਜ ਆਰਾਮ ਨਾਲ। ਦੋ ਵਜੇ ਦਾ ਟਾਈਮ ਹੋ ਚੱਲਿਆ ਬਾਈ। ਬੱਚੇ ਆਪਾਂ ਸਾਰੇ ਬਾਰੀ-ਬਾਰੀ ਕਰਕੇ ਹੁਣ ਥੱਲੇ ਲੈ ਕੇ ਚੱਲਦੇ ਆਂ। ਇਹ ਥੱਲੇ ਲੈ ਜਾਣੇ ਵੀ ਸੌਖੇ ਨਹੀਂ ਕਿ ਤਿੰਨ ਚਾਰ ਗੇੜੇ ਲੱਗਣਗੇ ਆਪਣੇ, ਫੇਰ ਕਿਤੇ ਆ ਕੇ ਥੱਲੇ ਜਾਣੇ ਆ ਸਾਰੇ। ਤੇ ਹੁਣ ਆਪਾਂ ਗੱਡੀ ਤੇ ਲਵਾਉਣ ਚੱਲਦੇ ਆ ਸਕਰੀਨ, ਸਕਰੀਨ ਫਿੱਟ ਕਰਾਉਣੀ ਆ ਉਹਦੇ ਪਈ ਵੀ ਉਹ ਹਾਈ ਟੈਕ ਦੀ ਆ। ਆਹ ਕੁਰਸੀ ਦਾ ਨਾਸ ਮਾਰਤਾ ਰੰਗ ਵਾਲਿਆਂ ਨੇ, ਇਹਨੂੰ ਵੀ ਸਾਫ਼ ਕਰਾਂਗੇ। ਹੁਣ ਸਾਰੇ ਬੱਚੇ ਥੱਲੇ ਲੈ ਕੇ ਚੱਲਦੇ ਆ। ਬਹੁਤ ਘੈਂਟ ਧੁੱਪ ਲੱਗ ਗਈ, ਰੋਜ਼ ਧੁੱਪ ਲਵਾਇਆ ਕਰਾਂਗੇ ਇਹਨਾਂ ਨੂੰ, ਹੁਣ ਰੋਜ਼ ਜਾਲਾਂ 'ਚ ਪਾਇਆ ਕਰਾਂਗੇ। ਉਹ ਬੱਚੇ ਹਲੇ ਉੱਡਣ ਨਹੀਂ ਲੱਗੇ, ਨਾਲੇ ਇਹਨਾਂ ਕਰਕੇ ਆਹ ਬੱਚਿਆਂ ਕਰਕੇ ਉਹ ਬੱਚੇ ਆਪਣੇ ਸਿੱਧੇ ਘਰੇ ਆਉਣਗੇ, ਘੁੰਮਣਗੇ ਨਹੀਂ। ਜਦੋਂ ਇੰਨੇ ਬੱਚੇ ਕੋਠੇ ਤੇ ਹੋਇਆ ਕਰਨਗੇ ਤਾਂ ਉਹ ਉੱਡ ਕੇ ਉੱਡ ਕੇ ਇੱਥੇ ਹੀ ਆਇਆ ਕਰਨਗੇ। ਉਹ ਸਾਰੇ ਬੱਚੇ ਉੱਡ ਕੇ ਇੱਥੇ ਹੀ ਆਇਆ ਕਰਨਗੇ। ਹੁਣ ਇਹਨਾਂ ਨੂੰ ਬਾਰੀ-ਬਾਰੀ ਲੈ ਕੇ ਚੱਲਦੇ ਆ ਥੱਲੇ, A to Z ਬੱਚਿਆਂ ਨੂੰ ਸਾਰਿਆਂ ਨੂੰ ਲੈ ਕੇ ਚੱਲਦੇ ਆ। ਬਹੁਤ ਵਧੀਆ ਧੁੱਪ ਲੱਗ ਗਈ ਅੱਜ ਇਹਨਾਂ ਨੂੰ, ਆਨੰਦ ਵੱਜਿਆ ਗਿਆ ਐਨ ਪੂਰਾ। ਓਕੇ ਦੀ ਰਿਪੋਰਟ। ਲਓ ਬਈ, ਆਹ ਸਾਰੇ ਬੱਚੇ ਤਾੜ ਤੇ ਆਪਾਂ ਤੇ ਡੋਲੀ ਵਾਲੇ ਸਾਰੇ ਜਾਲ ਚ ਪਾ ਲਏ। ਇੱਧਰ ਉੱਡ ਗਿਆ ਬੱਚਾ ਇੱਕ ਲਾਲ ਤੇ ਹਰੀ ਕਾਂਤ ਵਾਲਾ, ਉਹ ਖੜ ਗਿਆ ਰੱਬ ਚ ਜਾ ਕੇ, ਜਮਾ ਹੀ ਛੋਟਾ ਜਿਹਾ ਵਾ। ਜਿਹਦੀ ਜਮਾ ਉਮੀਦ ਨਹੀਂ ਸੀ ਉਹ ਉੱਡ ਗਿਆ, ਜਿਹਦੀ ਉਮੀਦ ਸੀ ਉੱਡਣਾ, ਜਿਹਨੂੰ ਉੱਡਣਾ ਚਾਹੀਦਾ ਸੀ ਉਹ ਬੈਠਾ ਵਾ ਕਾਲੀ ਕਾਲੀ ਕਾਂਤ ਵਾਲਾ। ਤੇ ਹੁਣ ਜਾਣਾ ਸੀ ਹਾਈ ਟੈਕ ਕੋਲੇ ਹਲੇ ਸਕਰੀਨ ਲਵਾਉਣ, ਤੁਹਾਨੂੰ ਦੱਸਿਆ ਹੀ ਸੀਗਾ। ਤੇ ਜਿਹਦੀ ਉਮੀਦ ਸੀਗੀ ਉੱਡਣ ਦੀ ਉਹ ਆ ਬਹਿ ਗਿਆ, ਤੇ ਇਹਦਾ ਭਾਈ ਹੋਈ ਆ ਉਹ ਵੀ, ਉਹ ਉੱਡ ਗਿਆ, ਉਹ ਚਲੇ ਗਿਆ।
ਕਿੱਥੇ ਆ?
ਆ ਆਉਂਦਾ ਬਸ, ਬਾਹਰ ਨਾ ਡਿੱਗੇ, ਰੱਬ ਕਰੇ ਸਿੱਧਾ ਘਰੇ ਆ ਜਾਵੇ।
ਮੈਨੂੰ ਦੀਦਾ ਹੀ ਨਹੀਂ।
ਆ ਆ ਗਿਆ।
ਅੱਛਾ ਆ ਤੇ।
ਲਓ ਵੀ ਬੱਚਾ ਪਾਸੇ ਚਲੇ ਗਿਆ ਬਾਹਲਾ, ਉਹ ਪਿੰਡ ਦੇ ਪਰਲੇ ਪਾਸੇ ਫਿਰਦਾ, ਹੁਣ ਇੱਧਰ ਨੂੰ ਮੂੰਹ ਆਉਂਦਾ। ਹੋਰ ਹੀ ਕੁਛ ਹੋ ਗਿਆ ਅੱਜ ਤਾਂ, ਪਾਸੇ ਪਾਸੇ ਹੀ ਜਾਈ ਜਾਂਦਾ, ਘਰ ਵੱਲ ਨੂੰ ਆਉਂਦਾ ਹੀ ਨਹੀਂਗਾ। ਜੇ ਕੇਰਾਂ ਘਰ ਤੇ ਆ ਆਪਾਂ ਜਿੰਨੇ ਬੱਚੇ ਇੱਥੇ ਬੈਠੇ ਆ ਸਾਰੇ ਇੱਕ ਵਾਰ ਡਾਲਣੇ ਆ, ਗੇੜਾ ਜਿਹਾ ਕੱਢ ਕੇ ਜਦੋਂ ਉਹਦੇ ਮੂਹਰੇ ਬਹਿ ਗਏ ਫੇਰ ਆ ਜੂ ਇਹ। ਉਹ ਜਾਂਦਾ ਉਹੀ ਛੂਟਾਂ ਹੀ ਭਰੀ ਜਾਂਦਾ ਵਾ, ਡਰਾਈ ਹੀ ਜਾਂਦਾ ਹੋਰ ਵੀ ਉਰੇ ਪਰੇ ਨਾ ਬਹਿ ਜੇ। ਛਤਰੀ ਵਾਲਾ ਲਿਆ ਕੇ ਬਾਈ ਛਤਰੀ ਤੇ ਬੰਨਤਾ। ਤੇ ਆਹ ਬੱਚੇ ਮੈਂ ਦੁਬਾਰੇ ਉੱਤੇ ਲਿਆਇਆ ਇਹਨਾਂ ਨੂੰ, ਮੈਂ ਕਿਹਾ ਆਲਾ ਦੁਆਲਾ ਦੇਖੀ ਚੱਲੋ, ਜੇ ਤੁਹਾਡੇ ਨਾਲ ਦਾ ਮੈਨੂੰ ਖਰਾਬ ਕਰ ਗਿਆ ਤੁਸੀਂ ਵੀ ਕਰ ਸਕਦੇ ਹੋ। ਬੱਚਾ ਬੈਠਾ ਲੰਗਰ ਤੇ, ਉਹ ਸ਼ਾਇਦ ਆਪਣਾ ਹੀ ਬੱਚਾ ਵਾ, ਪਹਿਲਾਂ ਇੱਧਰਲੇ ਪਾਸੇ ਬੈਠਾ ਸੀ ਮੇਰੇ ਮੂਹਰੇ ਤਾਂ, ਉਦੋਂ ਬਾਅਦ ਹੁਣ ਮੈਨੂੰ ਲੱਗਦਾ ਉੱਡ ਉੱਡ ਕੇ ਇੱਧਰ ਚਲੇ ਗਿਆ। ਤੇ ਹੁਣ ਆਪਾਂ ਸ਼ਾਮ ਤੱਕ ਹਨੇਰੇ ਤੱਕ ਕੋਠੇ ਤੇ ਹੀ ਆ, ਜਦੋਂ ਵੀ ਉੱਡੂਗਾ ਤੇ ਛਤਰੀ ਭੜਕਾ ਕੇ ਉਹਨੂੰ ਲਾ ਲਾਂਗੇ। ਤੇ ਇਹਨਾਂ ਨੂੰ ਜਾਨੂੰ ਖੁਰਾਕ ਪਾਣੀ ਮੈਂ ਉਰੀ ਚੱਕ ਲਿਆ ਉਹਦੇ, ਇਹਨਾਂ ਨੂੰ ਉਰੀ ਦੇ ਦਿੰਦੇ ਆ। ਇਹ ਸਾਰਿਆਂ ਨੂੰ ਰਜਾ ਕੇ ਆਪਾਂ ਛਤਰੀ ਤੇ ਬਿਠਾ ਦਾਂਗੇ। ਇੱਧਰ ਫਾਰਮ ਦਾ ਵੀ ਕਹਿੰਦੇ ਸਰੀਆ ਬੰਨੀ ਜਾਂਦੇ ਬਾਈ ਹੁਣੀ, ਬਸ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਲੈਂਟਰ ਵੀ ਪੈ ਜਾਣਾ ਆਪਣਾ। ਸਰੀਆ ਦਿੱਤਾ ਬੰਨ ਇਹਨਾਂ ਨੇ, ਦੇਖੋ ਖੁਰਾਕ ਪਾਣੀ ਦੇਤਾ ਆਪਾਂ ਬੱਚਿਆਂ ਨੂੰ, ਹੁਣ ਛਤਰੀ ਲੈ ਚੱਲੀਏ ਬਾਹਰ। ਆਹ ਟਾਂਗੀ ਤੇ ਬਿਠਾ ਦਿੰਨੇ ਆ ਨੀਵੀਂ ਕਰਕੇ, ਤਿੰਨ ਛਤਰੀਆਂ ਹੋਣਗੀਆਂ ਬਸ, ਉਹ ਉੱਡਣ ਦੀ ਵੇਟ ਆ, ਉਹਨੂੰ ਆਪਾਂ ਲਾਹ ਤਾਂ ਲੈਣੀ ਆ। ਕੇਰਾਂ ਆਪਾਂ ਬੱਚੇ ਬਿਠਾ ਦਈਏ, ਨਾਲੇ ਇੱਥੇ ਮਾੜੀ ਮਾੜੀ ਹਲੇ ਵੀ ਧੁੱਪ ਆ ਰਹੀ ਆ, ਧੁੱਪ ਸੇਕੀ ਜਾਣਗੇ। ਪਾਣੀ ਧਾਣੀ ਦੇ ਕੇ, ਖੁਰਾਕ ਪਾਣੀ ਦੇ ਕੇ ਹੁਣ ਇਹਨਾਂ ਨੂੰ ਉਹ ਟਾਂਗੀ ਤੇ ਬਿਠਾ ਦਿੰਨੇ ਆ, ਆ ਛੋਟੀ ਤੇ। ਚੱਲ ਬਈ ਦੇਖਦੇ ਆ ਅੱਜ ਸ਼ਾਮ ਨੂੰ ਨਾ ਸਕਰੀਨ ਲਵਾ ਕੇ ਲੈ ਕੇ ਆਵਾਂਗੇ ਗੱਡੀ 'ਚ, ਜੇ ਟਾਈਮ ਲੱਗਿਆ। ਬੱਚਾ ਆ ਜਾਵੇ ਨਾ ਫੇਰ ਤਾਂ ਚਲੇ ਆਵਾਂਗੇ। ਮੇਨ ਆਪਾਂ ਬੱਚੇ ਕਰਕੇ ਨਹੀਂ ਅੱਜ ਘਰੋਂ ਗਏ, ਨਹੀਂ ਆਪਾਂ ਹੁਣ ਨੂੰ ਸਕਰੀਨ ਲਵਾ ਲਿਆਉਣੀ ਸੀਗੀ। ਬੱਚੇ ਨੇ ਸਿਆਪਾ ਪਾਤਾ ਜਿਹੜਾ ਉੱਡ ਗਿਆ, ਹੋਰ ਕੋਈ ਗੱਲ ਨਹੀਂ। ਚੱਲ ਬਈ ਇਹਨਾਂ ਨੂੰ ਵੀ ਮੈਂ ਤਾਂ ਹੀ ਅੱਜ ਸ਼ਾਮ ਨੂੰ ਲੈ ਕੇ ਆਇਆ ਵੀ ਉਹ ਖਰਾਬੀ ਕਰ ਗਿਆ, ਹੋਰ ਤੁਸੀਂ ਵੀ ਨਾ ਕਰ ਦੋ। ਇਹਨਾਂ ਨੂੰ ਵੱਧ ਤੋਂ ਵੱਧ ਛਤਰੀ ਤੇ ਬਿਠਾਵਾਂਗੇ ਜਿੰਨਾ ਬਿਠਾ ਸਕਦੇ ਹਾਂ ਆਪਾਂ, ਜਿੰਨਾ ਟਾਈਮ ਆਪਣੇ ਕੋਲ ਹੈਗਾ ਇਹਨਾਂ ਨੂੰ ਦਈਏ। ਲਾਸਟ ਵਾਲੇ ਬੱਚੇ ਆ ਵੀ ਗਮਾਚੜਨ ਆਪਣੇ, ਆਹ ਬਿਠਾ ਤੇ ਸਾਰੇ ਬੱਚੇ ਆਪਾਂ ਉੱਪਰ, ਤੇ ਲੰਗਰ ਵਾਲਾ ਉੱਡ ਕੇ ਆ ਜਾਵੇ ਬਸ, ਹੁਣ ਉਹਦੀ ਫਿਕਰ ਆ ਕੱਲੀ। ਕੰਮ ਕਾਰ ਵੀ ਨਿਬੇੜ ਲਿਆ, ਦਾਣਾ ਪਾਣੀ ਵੀ ਆਵਾ ਸਾਰਾ ਬਾਤਾ। ਇੱਧਰ ਬਾਈ ਹੁਣੀ ਲੱਗੇ ਹੋਏ ਆ, ਇੱਧਰ ਉਹ ਦੇਵ ਆ ਗਿਆ ਮੇਰੇ ਵੀਡੀਓ। ਦੇਵ ਖੁਸ਼ ਹੀ ਹੋ ਗਿਆ, ਇਹਨੂੰ ਲੱਗਿਆ ਹੋਣਾ ਕਿਤੇ ਮੈਂ ਘਰੇ ਨਹੀਂ। ਹੁਣ ਦੇਖੋ ਭੱਜਿਆ ਭੱਜਿਆ ਆਊਗਾ ਉੱਪਰ। ਲੋ ਵੀ ਦੇਵ ਨੇ ਕਹਿੰਦੇ ਬੱਚਾ ਦੇਖ ਲਿਆ ਆਪਣਾ, ਬੱਚਾ ਬੈਠਾ ਬਾਈ ਲੰਗਰ ਤੇ। ਇਹ ਉਹ ਦੇਖੋ ਆ ਮੂਹਰਲੇ ਸਰੀਆਂ ਕੋਲੇ ਹੋਰ ਬੈਠਾ, ਆਪਣਾ ਹੈਗਾ ਪਿੱਛੇ ਵਾਲਾ, ਅੱਗੇ ਵਾਲਾ ਸੱਚ, ਅੱਗੇ ਵਾਲਾ ਲਾਲ ਚੀਨਾ, ਉਹ ਦੇਖੋ ਫਿੱਕਾ ਜਿਹਾ ਦੀਂਦਾ ਮਾੜਾ ਜਿਹਾ।
ਦੋ ਬੈਠੇ ਇੱਧਰ। ਨਹੀਂ, ਆਪਣਾ ਅੱਗੇ ਵਾਲਾ।
ਤੇ ਇਹ ਬੱਚਾ ਆ ਨਹੀਂ ਰਿਹਾ, ਤਾਂ ਹੀ ਅਸੀਂ ਸਕਰੀਨ ਲਵਾਉਣ ਨਹੀਂ ਜਾ ਰਹੇ। ਆ ਬੱਚੇ ਮੌਜ ਨਾਲ ਬੈਠੇ ਆ, ਛੋਲੇ ਖਾ ਕੇ ਤੇ ਪਾਣੀ ਪਿਆਤਾ ਸੀ ਆਪਾਂ ਇਹਨਾਂ ਨੂੰ।
ਉਹ ਤੁਰੀ ਜਾਂਦਾ, ਤੁਰੀ ਜਾਂਦਾ।
ਆ ਆ ਸਾਡਾ ਜਿਉਣਾ ਮਨ। ਹਾਂ, ਇੱਧਰ ਅਸੀਂ ਕੁਰਸੀ ਵੀ ਧੋਤੀ, ਆਹ ਟਰੇ ਵੀ ਧੋਤੀ, ਆਹ ਟਰੇ ਵੀ ਧੋਤੀ, ਉਹ ਟਰੇ ਸਾਫ਼ ਸੀ ਉਦਾਂ ਹੀ ਰੱਖਤੀ, ਸਾਫ਼ ਸਫਾਈ ਵੀ ਕਰਤੀ ਆਲੇ ਦੁਆਲੇ, ਐਨ ਡੋਲੀ ਵੀ ਇੱਕ ਨੰਬਰ ਬਣਾਤੀ। ਦੇਖੋ ਬਿੱਠਾਂ ਬੁੱਠਾਂ ਸਾਰੀਆਂ ਲਾਤੀਆਂ। ਇਹ ਦਵਾਈ ਲਾਈ ਸੀ ਆਪਾਂ ਬੱਚਿਆਂ ਨੂੰ, ਐਨ ਪੂਰੀ ਚਮਕਾਤੀ। ਇਹ ਸ਼ਾਇਦ ਆਪਾਂ ਸਿਆਲ 'ਚ, ਸਿਆਲਾਂ ਦੇ ਵਿੱਚ ਸ਼ਾਇਦ ਆਪਾਂ ਸਾਰੀਆਂ ਡੋਲੀਆਂ ਰੰਗ ਕਰ ਦਾਂਗੇ। ਆਹ ਕੱਪੜੇ ਕੁੱਪੜੇ ਲਾਵਾਂਗੇ ਦੁਬਾਰੇ। ਜਦੋਂ ਆਪਾਂ ਬੱਚਿਆਂ ਤੋਂ ਜਮਾਂ ਵਿਹਲੇ ਹੋ ਗਏ, ਇਕੱਲੇ ਧੁੱਪੇ ਪਾਉਣੇ ਹੋਇਆ ਕਰਨਗੇ, ਉਦੋਂ ਇਹ ਚੀਜ਼ਾਂ ਆਪਾਂ ਕਰਾਂਗੇ। ਯਾਨੀ ਕਿ ਜਿਵੇਂ ਆਹ ਛੋਟਾ ਜਾਲ, ਇਹਦਾ ਕੱਪੜਾ ਕੁੱਪੜਾ ਲਾਵਾਂਗੇ, ਇਹਨੂੰ ਪੇਂਟ ਕਰਾਂਗੇ। ਇਹ ਸਾਰੀਆਂ ਚੀਜ਼ਾਂ ਕਰਾਂਗੇ ਉਦੋਂ ਜਦੋਂ ਆਪਾਂ ਇਕੱਲੇ ਬੱਚਿਆਂ ਨੂੰ ਸਿਰਫ ਧੁੱਪ ਲਵਾਉਣੀ ਹੋਇਆ ਕਰੂ। ਹੁਣ ਜਿਵੇਂ ਆਹ ਡਾਉਣੇ ਹੁੰਦੇ ਆ ਵਿੱਚ, ਆਹ ਜਿਹੜੇ ਛੇ ਰਹਿੰਦੇ ਆ, ਜਦੋਂ ਇਹ ਬੰਦ ਹੋ ਗਏ ਫੇਰ ਆਪਾਂ ਪਿੰਜਰਿਆਂ ਪੁੰਜਰਿਆਂ ਨੂੰ ਰੰਗ ਕਰਨਾ, ਠੀਕ ਆ। ਆਹ ਛੇ ਬੱਚੇ ਡਾ ਕੇ ਬੰਦ ਕਰਕੇ ਫੇਰ ਆਪਾਂ ਮੋਡੀਫਾਈ ਕਰਨਾ ਸਮਾਨ ਆਪਣਾ। ਜਿਵੇਂ ਆਹ ਇਹਦੀ ਹਾਲਤ ਬਹੁਤ,
ਆਪਣਾ ਇੱਧਰ ਜਦੋਂ ਖੁੱਡਾ ਬਣਾ ਆਪਾਂ ਨੂੰ ਤਾਂ ਮਹੀਨਾ ਹੋ- ਦੋ ਮਹੀਨੇ, ਇੱਕ ਮਹੀਨਾ ਤਾਂ ਲੱਗ ਜਾਣਾ।
ਹਾਂ ਆਪਾਂ ਬੰਦੇ ਲਾ ਲੈਣੇ ਨਾਲ ਇੱਧਰ, ਬਾਕੀ ਕੰਮ ਚੱਲੀ ਜਾਂਦਾ।
ਵੱਧ ਲਾਉਣੇ ਆਪਾਂ।
ਤੇ ਇਹਨੂੰ ਰੰਗ ਕਰਾਂਗੇ, ਜਿਹੜਾ ਛੋਟਾ ਥੱਲੇ ਪਿਆ ਉਹਨੂੰ ਰੰਗ ਕਰਾਂਗੇ। ਡੋਲੀ ਜਿਹੜੀ ਖਰਾਬ ਹੋਊਗੀ ਉਹਨੂੰ ਕਰਾਂਗੇ, ਜਿਹੜੀ ਸਹੀ ਹੋਊਗੀ ਉਹਨੂੰ ਨਹੀਂ ਕਰਾਂਗੇ। ਬਾਕੀ ਬੱਚੇ ਦੀ ਵੇਟ ਕਰ ਰਹੇ ਹਾਂ ਹੁਣ ਅਸੀਂ।
ਨਾਲੇ ਆਪਾਂ ਨੇ ਇਹਦੇ ਇਹਦੇ ਉੱਤੇ ਹੋਰ ਬਣੂਗੀ, ਉੱਥੇ ਪਾਉਣੀ ਆ।
ਹਾਂ, ਖੁੱਡੇ ਆਪਾਂ ਇੱਧਰਲੇ ਸਾਈਡ ਪਾਵਾਂਗੇ। ਖੁੱਡਿਆਂ ਨੂੰ ਆਪਾਂ ਕੱਲ੍ਹ ਨੇ ਪਾਣੀ ਵੀ ਨਹੀਂ ਲਾਇਆ, ਭੁੱਲ ਗਏ ਸੀਗੇ। ਹੁਣ ਇਹਨਾਂ ਨੂੰ ਪਾਣੀ ਲਾਉਣ ਲੱਗੇ ਆ, ਚਿੱਟੇ ਜਿਹੇ ਹੋ ਚੱਲੇ, ਸੁੱਕ ਚੱਲੇ। ਤੇ ਸਾਰੇ ਖੁੱਡਿਆਂ ਨੂੰ, ਮਤਲਬ ਸਾਰੀਆਂ ਕੰਧਾਂ ਨੂੰ ਪਾਣੀ ਲਾ ਦੇਣਾ ਹੁਣ ਆਪਾਂ ਇੱਕ ਵਾਰ। ਸਿਆਲਾ ਹੁਣ ਤਾਂ ਘੱਟ ਪਾਣੀ ਲਾਓ। ਕੱਲ ਅਸੀਂ ਤਾਂ ਪਾਣੀ ਨਹੀਂ ਲਾਇਆ ਵੀ ਸੀਮੈਂਟ ਗਿੱਲਾ ਹੀ ਆ ਹਲੇ, ਬਹੁਤਾ ਸੁੱਕਿਆ ਨਹੀਂ, ਵੀ ਰਹਿਣ ਦਿੰਦੇ ਆ। ਹੁਣ ਸਾਰੇ ਪਾਸੇ ਅੱਜ ਪਾਣੀ ਲਾ ਦੇਣਾ, ਠੀਕ ਆ।
ਲਿਆ ਲਿਆ ਲਿਆ, ਦੇਵ ਨੂੰ ਚਾਹ ਵੀ ਪਿਆਤੀ ਆਉਂਦੇ ਨੂੰ। ਇਕੱਠਾ ਵੀ ਤਾਂ ਹੀ ਕਰਨਾ, ਸਿਆਣੀ ਗੱਲ ਕੀਤੀ ਆ ਤਾਂ ਮੈਂ।
ਇਕੱਠਾ ਨਹੀਂ ਕੀਤਾ।
ਲਓ ਵੀ ਖੁੱਡਿਆਂ 'ਚ ਕਹਿੰਦੇ ਪਾਣੀ ਲਾਉਣ ਲੱਗ ਗਏ ਆਪਾਂ। ਪਹਿਲਾਂ ਸਾਰੇ ਖੁੱਡੇ, ਦੋਨਾਂ ਖੁੱਡਿਆਂ ਦੇ ਵਿੱਚ ਅੰਦਰ ਪਾਣੀ ਲਾਵਾਂਗੇ, ਫੇਰ ਪਾਣੀ ਐਨ ਪੂਰਾ ਚੱਕੜ ਕਰ ਦੇਣਾ ਘਾਣ, ਇੱਕ ਵਾਰ ਟਿਕਾ ਕੇ ਪਾਣੀ ਲਾ ਦੇਣਾ ਅੱਜ। ਠੀਕ ਆ ਦੇਵ? ਦੇਵ ਮੰਨੀ ਜਾਂਦਾ ਠੰਡ। ਮੈਂ ਦੇਵ ਨੂੰ ਕਿਹਾ ਹਲੇ ਕਿਹੜਾ ਮੈਂ ਕਬੂਤਰ ਛੱਡਣੇ ਆ ਇੱਥੇ, ਵੀ ਪੈ ਜਾਇਆ ਕਰ ਚਾਹੇ, ਕੋਈ ਚੱਕਰ ਨਹੀਂ, ਆਪਾਂ ਤੈਨੂੰ ਰੋਕਾਂਗੇ ਨਹੀਂ। ਏਸੀ ਲਾਉਣ ਦੀ ਵੀ ਨੀ ਲੋੜ ਤੈਨੂੰ, ਇੰਨਾ ਠੰਡਾ ਰਹਿੰਦਾ। ਠੀਕ ਆ, ਪੈ ਜਾਏਗਾ
ਗਰਮੀਆਂ ਦੀ ਪੈਣੀ
ਹੈਂ। ਬਾਕੀ ਰੋਸ਼ਨਦਾਨ ਐਨ ਪੂਰੀ ਚੰਗੀ ਤਰ੍ਹਾਂ ਧੋ ਕੇ ਸੀਮੈਂਟ ਜਾਂ ਸੱਟ ਦੇਣਾ ਜਿਹੜਾ ਵਿੱਚ ਪਿਆ ਮਾੜਾ ਮੋਟਾ। ਛੋਟੇ ਬੱਚੇ ਦਿੱਤੇ ਆਪਾਂ ਬਾਈ ਅੰਦਰ ਤਾੜ, ਵੀ ਇਹਨਾਂ ਨੂੰ ਠੰਡ ਨਾ ਲੱਗ ਜੇ। ਸ਼ਾਮ ਦਾ ਟਾਈਮ ਹੋ ਗਿਆ, ਉਹ ਡੋਲੀ ਚ ਤਾੜ ਤੇ ਅੰਦਰ ਕਮਰੇ 'ਚ, ਤੇ ਆ ਕਿਸੇ ਦਾ ਬਹਿ ਗਿਆ ਆ ਕੇ। ਡਾੜਾ ਛੇਤੀ ਕਰ, ਹੋਰ ਨਾ ਬਿਮਾਰੀ ਵਾਲਾ ਹੋਵੇ।
ਰੋੜੀਆਂ ਕਿੱਥੇ ਗਈ ਆ?
ਉਹੀ ਡਰਾ ਦੇ। ਇਹ ਤਾਂ ਉੱਡਦਾ ਵੀ ਢੀਠ ਨਹੀਂ, ਇਹ ਪਹਿਲਾਂ ਵੀ ਆਪਣੇ ਬਹਿ ਗਿਆ ਸੀ, ਆਪਾਂ ਉਡਾਇਆ ਇਹ। ਖੱਟੀ ਕਾਲੀ ਅੱਖ ਦਾ ਚਿੱਟਾ ਸਫੇਦ ਕਬੂਤਰ ਬਾਈ ਕਿਸੇ ਦਾ ਵੀ ਹੈਗਾ ਲੈ ਜਿਓ। ਇਹ ਪਿੰਡ 'ਚ ਐਂ ਫਿਰਦਾ ਵਾ ਕੋਠਿਆਂ ਕਾਠਿਆਂ ਤੇ।
ਉਧਰ ਤੋਂ ਸਵੇਰ ਤੋਂ ਫਿਰਦਾ ਹੈ।
ਮਾਰ ਮਾਰ ਰੋੜੀ ਯਾਰ ਨਹੀਂ ਵੱਜਦੀ। ਉਹ ਬਾਂਸ ਚੱਕ ਯਾਰ, ਏਡੇ ਏਡੇ ਬਾਂਸ ਆਪਣੇ ਕੋਲ ਐ।
ਬਾਹਰ
ਕਿਹੜੀਆਂ ਗੱਲਾਂ ਕਰਦਾ ਵਾਂ, ਉਹੀ ਨਿਸ਼ਾਨੇ ਜੇ ਲਾਈ ਜਾਂਦਾ।
ਸਾਸ ਨਾਲ ਬਿਮਾਰੀ ਫੈਲ ਜਾਣੀ ਆ।
ਅੱਛਾ, ਬਾਂਸ ਕਿਹੜਾ ਤੂੰ ਨਾਲ ਲਾਉਣਾ ਉਹਦੇ?
ਨਾ ਛਤਰੀ ਦੇ ਨਾਲ ਹੀ,
ਬਾਕੀ ਆਪਣਾ ਬੱਚਾ ਯਾਰ ਉਹ ਲੰਗਰ ਤੇ ਬੈਠਾ ਵਿਚਾਲੇ, ਉਹ ਦੇਖੋ ਉੱਪਰ, ਇਹਦੀ ਵੇਟ ਕਰ ਰਹੇ ਆ।
ਛ- ਛਤਰੀ ਦੇ ਨਾਲ ਹੀ ਉਹਦੇ ਛਤਰੀ ਦੇ।
ਛਤਰੀ ਵਾਲਾ ਛਤਰੀ ਤੇ ਬੰਨਿਆ ਹੋਇਆ। ਚੱਲ ਯਾਰ ਮਾਰ ਓਏ, ਗਾਂਹ ਨਾ ਕਿਸੇ ਦੇ ਘਰੇ ਠੋਕਦੀ।
ਯਾ।
ਬਾਂਸ ਚੱਕ ਲਾ ਤੂੰ, ਇੰਨੀਆਂ ਰੋੜੀਆਂ ਨਾ ਮਾਰ, ਬਾਂਸ ਨਾ ਡਰਾ ਦੇ ਮਾੜਾ। ਪੌੜੀਆਂ ਵੱਲ ਨੂੰ ਜਾ ਕੇ ਆ, ਪੌੜੀਆਂ ਵੱਲ ਨੂੰ ਚਲੇ ਆ। ਚੱਕ, ਸਭ ਤੋਂ ਵੱਡਾ ਬਾਂਸ ਆਪਣਾ ਇਹ ਆ। ਡਰਾ ਦੇ ਇੱਥੋਂ ਕੁ ਮਾੜਾ ਜਿਹਾ ਜਾ ਕੇ। ਥੱਲੇ ਚਲੇ ਆ, ਆਹ ਉੱਥੇ ਚਲੇ ਆ, ਸਿੱਧਾ ਚੱਕ ਲਈ ਫਿਰ ਤਾਂ ਨੂੰ। ਆਏ ਨਾਲ ਤੇ ਇੱਥੋਂ ਚੱਕਿਆ ਵੀ ਨਹੀਂ ਜਾਣਾ, ਐ ਸਿੱਧਾ ਸਿੱਧਾ ਲੈ ਜਾ ਥੱਲੇ। ਹੁਣ ਇਹਨੇ ਆਪੇ ਉੱਡ ਜਾਣਾ। ਲੈ ਜਾ ਲੈ ਜਾ ਲੈ ਜਾ ਕੋਲੇ, ਉੱਡ ਗਿਆ। ਇਹਨੇ ਫੇਰ ਇੱਥੇ ਆਲੇ ਦੁਆਲੇ ਹੀ ਬਹਿਣਾ ਆਪਣੇ ਘਰੇ।
ਇਹ ਆਪਣੇ ਕਾ
ਇਹ ਉਹ ਮਾਰੀ ਸ਼ੂਟ, ਮਾਰੀ ਸ਼ੂਟ, ਉਹ ਬਹਿ ਗਿਆ।
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਆ
ਲਓ ਵੀ ਛਤਰੀ ਤੇ ਬਾਂਸ ਆਪਾਂ ਨਾ ਉਹ ਆਪਣੇ ਦੂਜੇ ਘਰੇ ਲੈ ਕੇ ਚੱਲੇ ਆ। ਬੱਚਾ ਉਹ ਫੇਰ ਬਹਿ ਗਿਆ ਜਾ ਕੇ ਉੱਡ ਕੇ, ਇਧਰੋਂ ਜਾਣੀ ਕਿ ਮੁੜ ਗਿਆ, ਵਿਚਾਲੇ ਨਹੀਂ ਆਉਂਦਾ ਪਿੰਡ ਦੇ। ਕੇਰਾਂ ਆਪਾਂ ਅੱਜ ਉਧਰੋਂ ਪਰਿਓਂ ਬਿਠਾ ਲਿਆ ਉਹਨੇ, ਕੇਰਾਂ ਇੱਕ ਵਾਰ ਘਰੇ ਆ ਗਿਆ ਮੁੜ ਕੇ ਨਹੀਂ ਕਿਤੇ ਜਾਂਦਾ। ਇੱਕ ਵਾਰ ਛਤਰੀ ਤੇ ਆ ਜਾਵੇ। ਆ ਤਾਂ ਚਾਣ ਚੱਕ ਹੀ ਉੱਡ ਗਿਆ। ਬੱਚੇ ਪਾ ਲਾ ਪਿੰਜਰੇ 'ਚ। ਆਪਾਂ ਹੁਣ ਛਤਰੀ ਸਣੇ ਸਾਰਾ ਸਮਾਨ ਉਧਰ ਲੈ ਕੇ ਚੱਲਦੇ ਆ ਉਹ ਕੋਠੀ ਤੇ। ਅਸੀਂ ਛਤਰੀ ਲੈ ਕੇ ਆ ਗਏ ਜੋਤੀ ਕੇ ਘਰੇ, ਬੱਚਾ ਉਧਰ ਘਰੇ ਹੀ ਆ ਗਿਆ। ਕਿੱਧਰ ਗਿਆ?
ਬੱਚਾ ਉੱਧਰ ਸ਼ੂਟ ਮਾਰਦਾ।
ਆ ਆ ਗਿਆ ਬੱਚਾ, ਹੁਣ ਉੱਥੇ ਹੀ ਸ਼ੂਟ ਮਾਰਦਾ।
ਨਹੀਂ, ਅਸੀਂ ਇੱਧਰ ਭੜਕਾਈਆਂ ਮਾਰੀ ਤਾਂ ਉੱਥੇ ਸ਼ੂਟ ਮਾਰਦਾ, ਕਿਉਂਕਿ ਉਹਨੂੰ ਪਤਾ, ਕਿਉਂਕਿ ਉਹਨੂੰ ਪਤਾ ਲੱਗ ਗਿਆ।
ਹੁਣ ਆਪਾਂ ਭੜਕਾਉਣਾ ਹੀ ਨਹੀਂ। ਲੈ ਬਹਿ ਗਿਆ ਜਾ ਕੇ, ਕਲੋਲ ਹੋ ਗਈ ਮੇਰੇ ਵੀਰਿਓ।
ਲੈ ਲੈ।
ਅਸੀਂ ਬੱਚੇ ਨੂੰ ਫੜਦੇ ਫੜਦੇ ਦੂਜੇ ਘਰੇ ਆਏ ਤੇ ਬੱਚਾ ਬਹਿ ਗਿਆ ਜਾ ਕੇ ਆਪਣੇ ਮੇਨ ਘਰੇ, ਉਹ ਬਹਿ ਗਿਆ ਜਾ ਕੇ।
ਉਹਨੂੰ ਪਤਾ ਮੈਂ ਇਹਨੂੰ ਪਤਾ ਸਾਡਾ ਮੇਨ ਘਰ ਉਹ ਆ।
ਲੈ ਹਾਂ, ਛਤਰੀ ਕੇਰਾਂ ਪਰ ਆ ਛਤਰੀ ਨੂੰ ਦੇਖ ਕੇ ਨੇੜੇ ਆ ਗਿਆ। ਇੱਥੋਂ ਫਿਰ ਉਹਨੂੰ ਉਹ ਘਰ ਦਿਖ ਗਿਆ ਤੇ ਜਾ ਕੇ ਬਹਿ ਗਿਆ।
ਚਲੋ ਜੀ, ਚਲੋ ਆ ਤਾਂ ਗਿਆ ਘਰੇ। ਬੱਚਾ ਖਾਲੀ ਤੇ ਹੀ ਆ ਕੇ ਬਹਿ ਗਿਆ।
ਸਾਡੇ ਨਾਲ ਨਾ ਸਾਡੇ ਨਾਲ ਤਾਂ ਪ੍ਰੈਂਕ ਹੋ ਗਿਆ ਨਾ। ਬੱਚਾ ਪਹਿਲਾਂ ਉਧਰ ਉਧਰ ਜਾਂਦਾ ਸੀਗਾ, ਹੁਣ ਉਧਰ ਹੁਣ ਉਧਰ ਜਾਂਦਾ ਨਹੀਂ ਸੀ, ਹੁਣ ਸਿੱਧਾ ਹੁਣ ਆਹੋ ਹੁਣ ਸਿੱਧਾ ਘਰੇ ਹੀ ਆਇਆ ਸੀਗਾ ਇਹ।
ਘਰ ਦਾ ਤਾਂ ਇਹਨੂੰ ਪਤਾ ਕਿਤੇ ਹੁਣ ਨਾ ਦੁਬਾਰੇ ਚਲੇ ਆਵੇ।
ਆਹੋ ਘਰ ਦਾ ਲੱਗਦਾ ਚੱਲਿਆ ਉਧਰ। ਘਰ ਦਾ ਤਾਂ ਇਹਨੂੰ ਡੱਕਾ ਘਰ ਦਾ ਤਾਂ ਇਹਨੂੰ ਡੱਕਾ ਡੱਕਾ ਪਤਾ, ਤਾਂ ਹੀ ਤਾਂ ਇੱਧਰ ਆ ਕੇ ਬੈਠਾ ਏ।
ਛਤਰੀ ਵਾਲਾ ਨਾਲ ਲਿਆਉਣਾ ਸੀ ਆਪਾਂ। ਦੇ ਭੇਜ ਤਾਂ ਛਤਰੀ ਵਾਲਾ ਲੈਣ ਬਾਈ, ਬੱਚਾ ਫੇਰ ਉੱਡ ਗਿਆ। ਮੈਨੂੰ ਐ ਚੱਲ ਪਹਿਲੀ ਵਾਰ ਚ ਤੜ ਜੂ ਇਹ। ਘਰ ਦਾ ਤਾਂ ਇਹਨੂੰ ਪਤਾ, ਮਸਤੀਆਂ ਕਰਦਾ। ਬਹਿ ਜਾ ਬਹਿ ਜਾ ਯਾਰ, ਕਿਤੇ ਲੰਗਰ ਤੇ ਨਾ ਦੁਬਾਰੇ ਚਲੇ ਆਵੇ।
ਲੋ ਵੀ ਮਿੱਤਰੋ, ਆਪਣਾ ਬੱਚਾ ਆ ਗਿਆ ਸਿੱਧਾ।
ਬੱਚਾ ਦੁਬਾਰੇ ਉੱਡ ਕੇ ਆ ਗਿਆ,
ਆਓ ਦ- ਸਿੱਧਾ ਹੈ ਨਾ, ਆਹੋ ਸਿੱਧਾ ਨਾਲੇ ਆਪਣੇ ਕੰਨੀ ਹੋਏ ਆਇਆਗਾ ਇੱਕਦਮ ਤੇ।
ਪਰ ਤੰਗ ਬਹੁਤ ਕਰਦਾ,
ਕਿੱਥੇ ਫਿਰਦਾ ਬੱਚਾ?
ਤੰਗ ਬਹੁਤ ਕਰਦਾ।
ਆਹੋ ਤੰਗ ਵਾਲਾ ਕਰਦਾ ਵਾ। ਆ ਆ ਗਿਆ ਬੱਚਾ ਸਿੱਧਾ ਹੁਣ ਤਾਂ, ਪਰ ਸਿੱਧਾ ਇੱਥੇ ਹੀ ਆਇਆ ਵਾ ਪਰ।
ਉਹ ਕਿੱਧਰ ਨੂੰ ਹੋ ਗਿਆ?
ਓਹੋ, ਉਹ ਤਾਂ ਚੱਲਿਆ ਬਸ, ਸਾਨੂੰ ਦਿਖਾਉਣ ਹੀ ਆਇਆ ਸੀ।
ਇਹਨੂੰ ਘਰ ਦਾ ਐਨ ਪੂਰਾ ਪੱਕਾ ਪਤਾ।
ਪੱਕਾ ਪਤਾ, ਪਰ ਸਰੀਏ ਦੇ ਖੜਕੇ ਨਾਲ ਨਹੀਂ ਆ ਰਿਹਾ ਬਸ, ਇਹ ਡਰ ਰਿਹਾ।
ਬਹਿ ਗਿਆ
ਉਹ ਦੇ ਉੜਦਾ।
ਉੜਦਾ
ਆਓ ਓਏ, ਇਹ ਇਹ ਬਹਿ ਗਿਆ।
ਦੇ ਫੁੱਲ ਨਿਗਾਹ ਰੱਖਦਾ ਹੋਇਆ ਬੱਚਾ ਬਾਈ ਆਪਣਾ ਲੰਗਰ ਤੇ ਹੀ ਬੈਠਾ।
ਅੱਜ ਦੂਰ ਵੀ ਗਾਲਾ ਦੂਰ
ਉਹ ਖੂੰਜੇ ਚ ਮੂਹਰੇ ਜੇ। ਹੁਣ ਤਾਂ ਦੀਂਦਾ ਵੀ ਹੈ ਨਹੀਂ ਫੋਨ 'ਚ, ਉਦਾਂ ਹਨੇਰਾ ਹੋ ਗਿਆ, ਫੋਨ ਤਾਂ ਵੀ ਦਿਨ ਚੜ ਰਿਹਾ ਵਾ।
ਹੈ ਓਏ, ਅੱਜ ਦੂਰ ਵੀ ਗਾਲਾ ਦੂਰ ਵੀ ਵਿੱਚ,
ਹੈਂ,
ਮੈਂ ਕਿਹਾ ਦੂਰ ਵੀ ਗਾਲਾ ਦੂਰ ਵੀ ਵਿੱਚ ਦੇਖ ਰਿਹਾ ਯਾਰ।
ਹੋਰ ਕੀ, ਕੈਮਰਾਮੈਨ ਨੂੰ ਵੀ ਦੂਰਬੀਨ ਦੀ ਲੋੜ ਪੈ ਗਈ। ਅੱਜ ਬੱਚਾ ਠੰਡ 'ਚ ਹੀ ਮਰੂ ਬਾਹਰ ਹਨਾ। ਰਹਿਣ ਦੇ ਠੰਡ 'ਚ, ਕੋਈ ਨਹੀਂ, ਸਵੇਰੇ ਆਜੂ।